ਇੱਕ ਬਜ਼ੁਰਗ ਇੱਕ ਪਿੰਡ ਦੇ ਬਾਹਰ ਬੈਠਾ ਹੁੰਦਾ ਜੀ ਫਿਰਨੀ ਦੇ ਉੱਤੇ ਔਰ ਉਥੋਂ ਦੀ ਇੱਕ ਲੰਗਦਾ ਜੀ ਮੋਟਰਸਾਈਕਲ ਸਵਾਰ ਉਹ ਆ ਕੇ ਉਹਨੂੰ ਕਹਿੰਦਾ ਆ ਕਿ ਬਾਪੂ ਜੀ ਆ ਤੁਹਾਡੇ ਪਿੰਡ ਦੇ ਲੋਕ ਕਿੱਦਾਂ ਦੇ ਉਹ ਕਹਿੰਦਾ ਪੁੱਤ ਕਿਉਂ ਪੁੱਛਣ ਦਿਆ ਤੂੰ ਸਾਡੇ ਪਿੰਡ ਦੇ ਲੋਕਾਂ ਕੋਲ ਲੈਣਾ ਕੀ ਉਹ ਕਹਿੰਦਾ ਕਿ ਬਾਪੂ ਜੀ ਮੈਂ ਕੰਮ ਇੱਥੇ ਲੱਗਾ ਆ ਲੱਗੇ ਸ਼ਰਕ ਦੇ ਉੱਪਰ ਔਰ ਮੈਂ ਤੁਹਾਡੇ ਪਿੰਡ ਦੇ ਵਿੱਚ ਕੋਈ 6 ਮਹੀਨੇ ਸਾਲ ਰਹਿਣਾ ਆ ਤਾਂ ਕਰਕੇ ਮੈਂ ਪੁੱਛਣ ਦਾ ਵੀ ਤੁਹਾਡੇ ਪਿੰਡ ਦੇ ਲੋਕ ਚੰਗੇ ਆ ਇਥੇ ਮੈਂ ਰਹਿ ਸਕਦਾ ਕਿ ਨਹੀਂ ਤੂੰ ਤੁਸੀਂ ਮੈਨੂੰ ਸਿਆਣੇ ਲੱਗਣ ਦੇ ਤਾਂ ਉਹ ਬਜ਼ੁਰਗ ਕਹਿੰਦਾ ਕਿ ਮੈਂ ਤੈਨੂੰ ਦੱਸ ਦਿੰਦਾ ਕਿ ਸਾਡੇ ਪਿੰਡ ਦੇ ਲੋਕ ਕਿੱਦਾਂ ਦੇ ਆ ਤੂੰ ਮੈਨੂੰ ਥੋੜਾ ਜਿਹਾ ਇਹ ਦੱਸ ਕਿ ਤੇਰੇ ਪਿੰਡ ਦੇ ਲੋਕ ਜਿੱਥੋਂ ਤੂੰ ਆਇਆ ਉਹ ਕਿੱਦਾਂ ਦੇ ਉਹ ਬੰਦੇ ਦੇ ਮੱਥੇ ਤੇ ਤੂੜੀਆਂ ਪੈ ਜਾਂਦੀਆਂ ਮੁੱਠੀਆਂ ਉਹ ਮੀਟ ਲੈਂਦਾ ਗੁੱਸੇ ਦੇ ਨਾਲ ਔਰ ਗੁੱਸੇ 'ਚ ਭਰ ਕੇ ਕਹਿੰਦਾ ਕਿ ਸਾਡੇ ਪਿੰਡ ਵਰਗੇ ਕੰਜਰ ਲੋਕ ਕਿਤੇ ਹਨ ਐਸੇ ਮਾਰੇ ਲੋਕ ਐਸੇ ਈਰਖਾ ਦੇ ਭਰੇ ਲੋਕ ਸਾਰੀ ਦੁਨੀਆ 'ਚ ਹੀ ਮੈਂ ਵੇਖੇ ਜੱਡੇ ਹਰਾਮੀ ਲੋਕ ਸਾਡੇ ਪਿੰਡ ਦੇ ਆ ਸਾਰੀ ਦੁਨੀਆ 'ਚ ਕਿਤੇ ਨਹੀਂ ਹੈਗੇ ਬਜ਼ੁਰਗ ਨੂੰ ਕਹਿੰਦਾ ਕਿ ਪੁੱਤਰ ਇਹ ਪਿੰਡ ਤੇਰੇ ਰਹਿਣ ਵਾਸਤੇ ਨਹੀਂ ਸਾਡੇ ਪਿੰਡ ਦੇ ਲੋਕ ਹੋਰ ਬੜੇ ਜਿਆਦਾ ਹਰਾਮੀ ਨੇ ਤੇਰਾ ਪਿੰਡ ਤੇ ਕੁਛ ਵੀ ਨਹੀਂ ਸਾਡੇ ਪਿੰਡ ਦੇ ਲੋਕ ਤੇਰੇ ਪਿੰਡ ਨਾਲੋਂ ਵੀ ਭੈੜੇ ਲੋਕ ਨੇ ਉਹ ਬੰਦਾ ਜਿਹੜਾ ਜਿਉ ਮੋਟਰਸਾਈਕਲ ਸਵਾਰ ਜਿਹੜਾ ਉਹ ਲੰਘ ਜਾਂਦਾ ਮਗਰ ਇੱਕ ਕਾਰ ਦੇ ਵਿੱਚ ਪਰਿਵਾਰ ਆਉਂਦਾ ਉਹ ਵੀ ਉਸੇ ਫਿਰ ਨਹੀਂ ਥਣੀ ਲੰਘਦਾ ਉਹ ਪਰਿਵਾਰ ਦਾ ਮੁਖੀ ਕਹਿੰਦਾ ਕਿ ਮੇਰੀ ਬਾਪੂ ਜੀ ਇੱਥੇ ਲੱਗੇ ਬਦਲੀ ਹੋ ਗਈ ਆ ਇੱਕ ਮੈਂ ਨੌਕਰੀ ਛੋਟੀ ਮੋਟੀ ਕਰਦਾ ਔਰ ਮੈਂ ਇੱਥੇ ਰਹਿਣਾ 1-2 ਸਾਲਾਂ ਵਾਸਤੇ ਮੈਂ ਤੁਹਾਡੇ ਪਿੰਡ ਦੇ ਵਿੱਚ ਰਹਿਣਾ। ਸੇਮ ਸਵਾਲ ਫੇਰ ਉਹ ਬਜ਼ੁਰਗੋ ਦਿੱਤੋਂ ਕਰਦਾ ਆ ਕਿ ਤੂੰ ਮੈਨੂੰ ਦੱਸ ਸਕੇ ਤੇਰੇ ਪਿੰਡ ਦੇ ਲੋਕ ਜਿੱਥੋਂ ਤੂੰ ਆਇਆ ਉਹ ਕਿੱਦਾਂ ਦੇ? ਉਹਦੀਆਂ ਅੱਖਾਂ ਦੇ ਵਿੱਚ ਅਥਰੂ ਜੇ ਆ ਜਾਂਦੇ ਔਰ ਕਹਿੰਦਾ ਕਿ ਵਾਪਸੂ ਜੀ ਮੇਰੇ ਪਿੰਡ ਦੇ ਲੋਕ, ਕਿਆ ਬਾਤ। ਬਹੁਤ ਹੀ ਪਿਆਰੇ ਲੋਕ ਆ ਜੀ। ਬੜੇ ਪਿਆਰ ਕਰਨ ਵਾਲੇ ਲੋਕ ਨੇ। ਬਜ਼ੁਰਗ ਜਿਹੜੇ ਆ ਉਹ ਮੈਨੂੰ ਪੁੱਤਾਂ ਵਾਂਗੂ ਪਿਆਰ ਕਰਦੇ ਆ। ਮੇਰੇ ਜਿਹੜੇ ਹਾਣੀ ਨੇ ਉਹ ਮੈਨੂੰ ਭੈਣ ਭਰਾਵਾਂ ਵਾਂਗ ਪਿਆਰ ਕਰਦੇ ਆ। ਔਰ ਜਿਹੜੇ ਬੱਚੇ ਨੇ ਉਹ ਵੀ ਬੜੇ ਪਿਆਰੇ ਨੇ ਬੜਾ ਸਤਿਕਾਰ ਕਰਦੇ ਨੇ ਬੜਾ ਪਿਆਰ ਕਰਦੇ ਨੇ ਮਤਲਬ ਕੀ ਆ ਜੀ ਮੇਰੇ ਪਿੰਡ ਵਰਗੇ ਲੋਕ ਮੈਂ ਨਹੀਂ ਦੁਨੀਆ ਤੇ ਵੇਖੇ ਐਡੇ ਪਿਆਰੇ ਲੋਕ ਤਾਂ ਬਜ਼ੁਰਗ ਕਹਿੰਦਾ ਕਿ ਸਵਾਗਤ ਆ ਤੇਰਾ ਪਿੰਡ ਸਾਡੇ ਦੇ ਵਿੱਚ ਜੀ ਆਇਆਂ ਨੂੰ ਮੇਰੇ ਪੁੱਤਰ ਤੇਰੇ ਪਿੰਡ ਦੇ ਲੋਕ ਤੇਨੂੰ ਭੁੱਲ ਜਾਣਗੇ ਜਿੱਡੇ ਪਿਆਰੇ ਸਾਡੇ ਪਿੰਡ ਦੇ ਲੋਕ ਬਜ਼ੁਰਗ ਦੇ ਲੱਗੇ ਕੋਈ ਮੇਰੇ ਵਰਗਾ ਇੱਕ ਹੋਰ ਬਿਠਾ ਹੁੰਦਾ ਉਹ ਕਹਿੰਦਾ ਕਿ ਬਜ਼ੁਰਗਾ ਮੈਂ ਸੁਣਿਆ ਹੀ ਕਿ ਲੋਕੀ ਸੱਤਰੇ ਬਤਰੇ ਜਾਂਦੇ ਜਦੋਂ ਉਮਰ ਵੱਧੀ ਆ ਅੱਜ ਮੈਂ ਵੇਖ ਵੀ ਲਿਆ ਤੇਰਾ ਦਿਮਾਗ ਠੀਕ ਆ ਕਿਸੇ ਨੂੰ ਨੂੰ ਕੁਝ ਕਹਿਣ ਡਿਆ ਕਿਸੇ ਨੂੰ ਨੂੰ ਕੁਝ ਕਹਿਣ ਡਿਆ ਪਹਿਲੇ ਬੰਦੇ ਨੂੰ ਤੂੰ ਕਹਿਣ ਡਿਆ ਕਿ ਸਾਡੇ ਪਿੰਡ ਵਰਗੇ ਮਾੜੇ ਲੋਕ ਹੀ ਕਿਤੇ ਨਹੀਂ ਗਏ ਦੂਜੇ ਨੂੰ ਕਹਿਣ ਡਿਆ ਸਾਡੇ ਪਿੰਡ ਵਰਗੇ ਚੰਗੇ ਲੋਕ ਹੀ ਕਿਤੇ ਨਹੀਂ ਤੇਰਾ ਮੈਨੂੰ ਲੱਗਦਾ ਦਿਮਾਗ ਖਰਾਬ ਹੋਇਆ ਉਹ ਬਜ਼ੁਰਗ ਨੂੰ ਕਹਿੰਦਾ ਕਿ ਪੁੱਤਰ ਐਦਾਂ ਨਹੀਂ ਜਿਹੜਾ ਪਹਿਲਾ ਬੰਦਾ ਲੰਘਿਆ ਨਾ ਮੋਟਰਸਾਈਕਲ ਤੋਂ ਉਹ ਹੀ ਬੰਦਾ ਐਦਾਂ ਦਾ ਆ ਜੀ ਉਹਦੇ ਮਾਨ ਦੇ ਵਿੱਚ ਹੀ ਇਹ ਗੱਲਾਂ ਬੈਠੀਆਂ ਨੇ ਕਿ ਸਾਡੇ ਪਿੰਡ ਦੇ ਲੋਕ ਈਰਖਾ ਨਾਲ ਭਰੇ ਨੇ ਭੈੜੇ ਨੇ ਦੁੱਖ ਦੇਣ ਵਾਲੇ ਨੇ ਲੜਾਕੇ ਨੇ ਦੇਖ ਕੇ ਜਰਦੇ ਨਹੀਂ ਟੂਣੇ ਟਪਾਣਿਆ ਕਰਨ ਵਾਲੇ ਲੋਕ ਨੇ ਉਹਦੇ ਮਾਨ ਦੇ ਵਿੱਚ ਐਸੀਆਂ ਚੀਜ਼ਾਂ ਭਰੀਆਂ ਨੇ ਔਰ ਉਹ ਬੰਦਾ ਵੀ ਐਸਾ ਹੀ ਵਿਹਾਰ ਆਪਣੇ ਪਿੰਡ ਵਾਲਿਆਂ ਨਾਲ ਕਰਦਾ ਮਾੜਾ ਇਹ ਕਰਕੇ ਅਗਲੇ ਵੀ ਉਹਦੇ ਨਾਲ ਮਾੜਾ ਵਿਹਾਰ ਕਰਦੇ ਆ ਔਰ ਜਿਹੜਾ ਦੂਸਰਾ ਪਰਿਵਾਰ ਆਇਆ ਉਹ ਬੰਦਾ ਏਡਾ ਪਿਆਰਾ ਆ ਕਿ ਉਹਨੇ ਹਰ ਇੱਕ ਨੂੰ ਪਿਆਰ ਹੀ ਦੇਣਾ ਆ ਤੋ ਉਹਨੂੰ ਪਿਆਰ ਹੀ ਮਿਲਣਾ ਆ ਮਤਲਬ ਕੀ ਆ ਜੀ ਕਿ ਜੇ ਸਾਡੇ ਸਬੰਧ ਖਰਾਬ ਨੇ ਨਾ ਤਾਂ ਸਾਨੂੰ ਅਗਲਿਆਂ ਵੱਲ ਵੇਖਣ ਦੀ ਜਗ੍ਹਾ ਤੇ ਆਪਣੇ ਵੱਲ ਵੇਖਣਾ ਪਾਣਾ ਕਿ ਸਾਡੇ ਦੇ ਸਾਡੇ ਵਿੱਚ ਕੀ ਕਮੀ ਆ ਕਿਤੇ ਸਾਡੇ ਦਿਮਾਗ ਵਿੱਚ ਹਮੇਸ਼ਾ ਇਹੋ ਹੀ ਚੀਜ਼ਾਂ ਤੇ ਨਹੀਂ ਚੱਲਦੀਆਂ ਹੀ ਇਹੋ ਹੀ ਤੇ ਨਹੀਂ ਟੀਲਾ ਬਿੰਦੇ ਰਹਿੰਦੇ ਕਿ ਰਿਸ਼ਤੇਦਾਰ ਛੜਦੇ ਨੇ ਕਈ ਗੀਤ ਐਸੇ ਬੜੇ ਚੱਲੇ ਨੇ ਜਿਹਦੇ ਵਿੱਚ ਲਿਟਰਲੀ ਗਾਲਾਂ ਕੱਢੀਆਂ ਨੇ ਰਿਸ਼ਤੇਦਾਰਾਂ ਐਸੀਆਂ ਗਲਤੀਆਂ ਕਰਕੇ ਅਸੀਂ ਕਦੀ ਸੁખી ਹੋ ਸਕਾਂਗੇ ਕਦੀ ਨਹੀਂ ਹੋ ਸਕਾਂ ਇਹ ਇਸ ਕਰਕੇ ਭਾਈ ਸਾਹਿਬ ਇਨਾ ਲੈਕਚਰ ਦੇਣ ਦਾ ਮੇਰਾ ਮਤਲਬ ਇਹ ਆ ਜੀ ਕਿ ਜੇਕਰ ਤੁਹਾਡੇ ਸਬੰਧ ਖਰਾਬ ਨੇ ਲੋਕ ਤੁਹਾਡੇ ਨਾਲ ਮਾੜਾ ਵਿਹਾਰ ਕਰਦੇ ਆ ਤੁਸੀਂ ਪਿੰਡ ਦੇ ਵਿੱਚ ਛੇਤਰੋ ਛਤਰੀ ਹੋਏ ਰਹਿੰਦੇ ਜੀ ਦੁਖੀ ਹੋਏ ਰਹਿੰਦੇ ਜਾਂ ਦੂਜੇ ਚੌਥੇ ਦਿਨ ਤੁਹਾਡੀ ਲੜਾਈ ਹੋਈ ਰਹਿੰਦੀ ਆ ਤਾਂ ਸਮਝ ਲਓਗਾ ਤੁਹਾਡੇ ਵਿੱਚ ਹੀ ਪ੍ਰੋਬਲਮ ਪਿਆਰ ਦੇਣਾ ਸ਼ੁਰੂ ਕਰਦੋ ਪਿਆਰ ਮਿਲਣਾ ਸ਼ੁਰੂ ਹੋ ਜਾਊਗਾ ਤੇ ਨਫ਼ਰਤਾਂ ਤਾਂ ਅਸੀਂ ਦੇ ਹੀ ਰਹੇ ਅੱਗੇ ਤੇ ਨਫ਼ਰਤਾਂ ਹੀ ਸਾਨੂੰ ਮਿਲ ਰਹੀਆਂ ਨੇ ਅਸੀਂ ਲੋਕਾਂ ਨੂੰ ਵੇਖ ਕੇ ਛੱਡਦੇ ਆ ਲੋਕ ਸਾਡੇ ਅਲ ਵੇਖ ਕੇ ਛੱਡਦੇ ਆ ਅਸੀਂ ਕਿਸੇ ਤਰੱਕੀ ਨਹੀਂ ਚਾਹਦੇ ਲੋਕ ਸਾਡੀ ਨਹੀਂ ਚਾਹਦੇ ਔਰ ਇਹ ਨੈਚੁਰਲ ਚੀਜ਼ਾਂ ਨੇ ਇਹਨਾਂ ਵਿੱਚ ਬੁਰਾਈ ਕੋਈ ਨਹੀਂ ਕੁਦਰਤ ਨੇ ਸਾਨੂੰ ਇਹ ਚੀਜ਼ਾਂ ਦਿੱਤੀਆਂ ਨੇ ਪਰ ਉਹਨਾਂ ਤੋਂ ਪਾਰ ਪਾਉਣਾ ਹੀ ਜਿਹੜਾ ਹੈ ਨਾ ਉਹੀ ਸਾਧਨਾ ਹੈ ਜੀ ਉਹੀ ਆ ਜਿਹਨੂੰ ਕਹਿੰਦੇ ਮਾਨਸ ਸਾਧਨਾ ਪਰ ਮਾ ਆਤਮਾ ਤੁਹਾਡੇ ਤੇ ਕਿਰਪਾ ਕਰੇ ਔਰ ਤੁਸੀਂ ਪਿਆਰ ਦੇ ਸਕੋ ਆਪਣੇ ਆਸ-ਪਾਸ ਵੰਡ ਸਕੋ ਲੋਕਾਂ ਦੇ ਨਾਲ ਪਿਆਰ ਕਿਸੇ ਦੀ ਤਰੱਕੀ ਵੇਖ ਕੇ ਤੁਸੀਂ ਖੁਸ਼ ਹੋ ਸਕੋ ਦਿਲੋਂ